ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਕੱਲ੍ਹ ਦਿਨ ਐਤਵਾਰ ਨੂੰ ਜੀ ਆਪਣੀ ਸੇਲ ਦਾ ਆਖਰੀ ਦਿਨ ਹੈ ਜੀ, ਵੀਹ ਜੁਲਾਈ ਤਾਰੀਖ ਹੈ ਜੀ। ਉਸ ਦੇ ਵਿੱਚ ਆਪਾਂ ਤੁਹਾਨੂੰ ਦੱਸ ਦਈਏ ਕਿ ਵੀਹ ਜੁਲਾਈ ਦੇ ਵਿੱਚ ਕੀ ਕੀ ਮਿਲੂਗਾ ਜੀ। ਵੀਹ ਜੁਲਾਈ ਦੇ ਵਿੱਚ ਜੀ ਇੱਕ ਤਾਂ ਆਪਣੇ ਕੋਲ ਬਰਬਰੀ ਦੇ ਜੋ ਛਿਆਨਵੇਂ ਸੂਟ ਆਏ ਸੀ ਜੀ, ਆਪਣੇ ਕੋਲ ਬਵੰਜਾ ਸੂਟ ਪੈਂਡਿੰਗ ਹੈ ਜੀ, ਤੁਸੀਂ ਕੱਲ੍ਹ ਆ ਕੇ ਖਰੀਦ ਸਕਦੇ ਹੋ ਜੀ। ਨੰਬਰ ਦੋ ਤੇ ਜੀ ਖਾਦੀ ਵਾਲੇ ਸੂਟ ਵੀ ਸਾਢੇ ਸੱਤ ਸੌ ਵਾਲੇ ਆਪਣੇ ਕੋਲ ਤੀਹ ਪੈਂਤੀ ਸੂਟ ਪੈਂਡਿੰਗ ਹੈ ਜੀ, ਤੁਸੀਂ ਕੱਲ੍ਹ ਆ ਕੇ ਖਰੀਦ ਸਕਦੇ ਹੋ। ਇਸ ਤੋਂ ਇਲਾਵਾ ਜੀ ਜੋ ਪੰਜ ਸੌ ਵਾਲੇ ਸੂਟ ਹੈ ਜੀ, ਪੰਜ ਸੌ ਵਾਲੇ ਸੂਟ ਵੀ ਆਪਣੇ ਕੋਲ ਸੱਤਰ ਅੱਸੀ ਪੈਂਡਿੰਗ ਹੈ ਜੀ, ਤੇ ਤੁਸੀਂ ਕੱਲ੍ਹ ਆ ਕੇ ਖਰੀਦ ਸਕਦੇ ਹੋ। ਇਸ ਤੋਂ ਇਲਾਵਾ ਜੀ ਆਪਣੇ ਜੋ ਰੀਵਾ ਦੇ ਸਾਢੇ ਛੇ ਸੌ ਵਾਲੇ ਸੂਟ ਹੈ ਜੀ, ਇੱਕ ਸੌ ਅੱਸੀ ਸੂਟ ਸੀ ਲਗਭਗ ਜੀ ਇਹ, ਅੱਜ ਲਗਭਗ ਸੱਤਰ ਸੂਟ ਰਹਿ ਗਏ ਜੀ, ਸੌ ਸੂਟ ਵਿਕ ਚੁੱਕੇ ਜੀ ਇਹ, ਤੇ ਸੱਤਰ ਸੂਟ ਇਹ ਵੀ ਮਿਲ ਜਾਣਗੇ ਜੀ। ਇਸ ਤੋਂ ਇਲਾਵਾ ਜੀ ਆਪਣੇ ਕੋਲ ਡੋਟਸ ਵਾਲਾ ਫੈਬਰਿਕ ਆਇਆ ਹੋਇਆ ਜੀ, ਇੱਕ ਨਵੀਂ ਕੱਲ੍ਹ ਦੀ ਦਿਨ ਦੇ ਲਈ ਸੇਲ ਦੇ ਵਿੱਚ ਰੱਖਦੇ ਹਾਂ ਆਪਾਂ ਜੀ। ਇਹ ਡੋਟਸ ਵਾਲਾ ਫੈਬਰਿਕ ਜੀ, ਪੈਂਹਠ ਰੁਪਏ ਮੀਟਰ ਇਹਦਾ ਹੋਲਸੇਲ ਰੇਟ ਹੈ ਜੀ, ਤਿੰਨ ਸੌ ਪੱਚੀ ਦਾ ਖਰੀਦ ਹੈ ਜੀ ਆਪਣੀ, ਕੰਪਨੀ ਤੋਂ ਘਟਾ ਕੇ ਮਾਲ ਲਿਆ ਜੀ। ਤੇ ਇਹ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਹੀ ਵਧੀਆ ਕੱਪੜਾ ਹੈ ਜੀ ਇਹ। ਇਹਦੀ ਜੋ ਡੋਟਸ ਹੈ ਬਿਲਕੁਲ ਵੀ ਉਹ ਨਹੀਂ ਹੁੰਦੀ ਜੀ, ਕੋਟਨ ਦੇ ਵਿੱਚ ਹੈ। ਤੇ ਕੱਲ੍ਹ ਦੇ ਦਿਨ ਲਈ ਇਹ ਸੂਟ ਦਿੱਤਾ ਜਾਊਗਾ ਜੀ, ਕੱਲ੍ਹ ਦੇ ਦਿਨ ਲਈ ਇਹ ਸੂਟ ਦਿੱਤਾ ਜਾਊਗਾ ਪੰਜ ਮੀਟਰ ਦੋ ਸੌ ਪੰਜਾਹ ਰੁਪਏ ਦਾ, ਢਾਈ ਸੌ ਰੁਪਏ ਦਾ ਸੂਟ ਡੋਟਸ ਵਾਲਾ। ਤੇ ਜ਼ਿਆਦਾ ਸੂਟ ਨਹੀਂ ਹੈਗੇ ਜੀ ਸਾਡੇ ਕੋਲ, ਤੀਹ ਪੈਂਤੀ ਦੇ ਲਗਭਗ ਸੂਟ ਹੈ ਜੀ ਇਹ, ਕਾਫੀ ਸੋਹਣੇ ਰੰਗ ਹੈ ਜੀ। ਢਾਈ ਸੌ ਰੁਪਏ ਦਾ ਪੰਜ ਮੀਟਰ ਦਾ ਸੂਟ ਡੋਟਸ ਵਾਲਾ, ਇਹ ਕੱਲ੍ਹ ਆਪਣੀ ਸੇਲ ਦਾ ਇੱਕ ਅਹਿਮ ਹਿੱਸਾ ਰਹਿਣਾ ਜੀ। ਇਸ ਤੋਂ ਇਲਾਵਾ ਜੀ ਆਪਣੇ ਜੋ ਜੋਰਜੱਟ ਤੇ ਪੀਸ ਹੈ ਜੀ, ਕੱਲ੍ਹ ਆਪਾਂ ਜੋਰਜੱਟ ਦੇ ਪੀਸਾਂ ਤੇ ਵੀ ਆਫ ਲਗਾ ਰਹੇ ਹਾਂ ਜੀ। ਪੰਜਾਹ ਰੁਪਏ ਮੀਟਰ ਰੇਟ ਰੱਖਿਆ ਹੋਇਆ ਸੀ ਆਪਾਂ ਨੇ, ਕੱਲ੍ਹ ਦੇ ਦਿਨ ਲਈ ਆਪਾਂ ਇਹ ਦੇਵਾਂਗੇ ਚਾਲੀ ਰੁਪਏ ਮੀਟਰ ਜੀ। ਕੱਲ੍ਹ ਦੇ ਦਿਨ ਲਈ ਦਿਨ ਐਤਵਾਰ ਜੀ, ਸੇਲ ਦਾ ਜੋ ਟਾਈਮ ਰਹਿਣਾ ਜੀ ਸਵੇਰੇ ਅੱਠ ਵਜੇ ਤੋਂ ਲੈ ਕੇ ਜੀ ਬਾਰਾਂ ਵਜੇ ਤੱਕ ਦਾ ਰਹਿਣਾ ਜੀ। ਸਵੇਰ ਕੱਲ੍ਹ ਦੀ ਸੇਲ ਦਾ ਟਾਈਮ ਸਵੇਰੇ ਅੱਠ ਵਜੇ ਤੋਂ ਬਾਰਾਂ ਵਜੇ ਤੱਕ ਦਾ ਰਹਿਣਾ ਹੈ। ਤੇ ਸੇਲ ਦੇ ਵਿੱਚ ਜੋ ਆਫਰ ਹੈ ਜੀ, ਜੋਰਜੱਟ ਦੇ ਕੱਟ ਪੀਸ ਵੱਡੇ ਪੀਸ ਆ ਸਾਰੇ ਜੀ, ਦੋ ਮੀਟਰ ਤੋਂ ਲੈ ਕੇ ਪੰਜ ਮੀਟਰ ਤੱਕ ਦੇ ਚਾਲੀ ਰੁਪਏ ਮੀਟਰ। ਤੇ ਡੋਟਸ ਵਾਲਾ ਫੈਬਰਿਕ ਕੱਲ੍ਹ ਓਪਨ ਕਰ ਰਹੇ ਹਾਂ ਜੀ, ਤਿੰਨ ਸੌ ਪੱਚੀ ਰੁਪਏ ਦਾ ਹੋਲਸੇਲ ਰੇਟ ਹੈ ਜੀ, ਕੰਪਨੀ ਤੋਂ ਘਟਾ ਕੇ ਮਾਲ ਲਿਆ ਹੈ ਜੀ ਜਾਂਦੇ ਸੀਜ਼ਨ ਕਰਕੇ। ਤੇ ਆਪਾਂ ਤੁਹਾਨੂੰ ਦੇਵਾਂਗੇ ਦੋ ਸੌ ਪੰਜਾਹ ਰੁਪਏ ਦਾ ਸੂਟ ਜੀ। ਆ ਤੁਸੀਂ ਚੈੱਕ ਕਰ ਸਕਦੇ ਹੋ, ਡੋਟਸ ਵਾਲਾ ਫੈਬਰਿਕ ਦਿੱਤਾ ਜਾਊਗਾ ਦੋ ਸੌ ਪੰਜਾਹ ਰੁਪਏ ਦਾ। ਪੰਜ ਸੌ ਵਾਲੇ ਸੂਟ ਪੈਂਡਿੰਗ ਹੈ ਜੀ, ਸਾਢੇ ਸੱਤ ਸੌ ਵਾਲੇ ਸੂਟ ਪੈਂਡਿੰਗ ਹੈ ਜੀ। ਬਰਬਰੀ ਦਾ ਗਿਆਰਾਂ ਬਾਰਾਂ ਸੌ ਵਾਲਾ ਸੂਟ ਦਿੱਤਾ ਜਾਊਗਾ ਇੱਕ ਹਜ਼ਾਰ ਰੁਪਏ ਦਾ, ਬਹੁਤ ਸੋਹਣੇ ਡਿਜ਼ਾਈਨ ਆਏ ਹੈ ਜੀ। ਤੁਸੀਂ ਦੇਖੋ ਜੀ, ਛਿਆਨਵੇਂ ਤੋਂ ਅੱਜ ਬਵੰਜਾ ਸੂਟ ਆਪਣੇ ਕੋਲ ਰਹਿ ਚੁੱਕੇ ਹੈ। ਤੇ ਰੀਵਾ ਦੀ ਮੈਚਿੰਗ ਸੂਟ ਸਾਢੇ ਛੇ ਸੌ ਰੁਪਏ ਦਾ। ਇਹ ਆਪਣੀ ਸੇਲ ਦਾ ਕੱਲ੍ਹ ਅਹਿਮ ਹਿੱਸਾ ਰਹਿਣਗੇ ਜੀ। ਤੇ ਕੱਲ੍ਹ ਜੋ ਸੇਲ ਦਾ ਟਾਈਮ ਹੈ ਜੀ ਸਵੇਰੇ ਅੱਠ ਵਜੇ ਤੋਂ ਲੈ ਕੇ ਬਾਰਾਂ ਵਜੇ ਤੱਕ ਹੈ। ਬਹੁਤ ਬਹੁਤ ਧੰਨਵਾਦ ਜੀ। ਤੇ ਜੋ ਸਾਨੂੰ ਫਸਟ ਟਾਈਮ ਅੱਜ ਦੇਖ ਰਹੇ ਹੈ ਜੀ, ਜਿਨ੍ਹਾਂ ਨੇ ਸਾਡੀ ਪਿਛਲੀਆਂ ਵੀਡੀਓ ਨਹੀਂ ਦੇਖੀ ਆ, ਅਠਾਰਾਂ ਜੁਲਾਈ ਉੱਨੀ ਜੁਲਾਈ ਵਾਲੀ ਨਹੀਂ ਦੇਖੀ, ਉਹਨਾਂ ਨੂੰ ਦੱਸ ਦਈਏ ਸਾਡੀ ਸ਼ੋਪ ਮਾਨਸਾ ਦੇ ਵਿੱਚ ਹੈ।
KAKA CLOTH House, ਡੱਬੇ ਵਾਲੀ ਗਲੀ ਦੇ ਵਿੱਚ ਇਹ ਦੁਕਾਨ ਹੈ ਜੀ। ਸਾਡੇ YouTube ਤੇ ਲੋਕੇਸ਼ਨ ਵੀ ਪਾਈ ਹੋਈ ਹੈ ਜੀ, ਤੁਸੀਂ ਸ਼ਾਪ ਤੇ ਵਿਜ਼ਿਟ ਕਰਨਾ, ਲੋਕੇਸ਼ਨ ਲਗਾ ਕੇ ਆ ਸਕਦੇ ਹੋ। ਤੇ ਤੁਹਾਨੂੰ ਅਸੀਂ ਨੰਬਰ ਵੀ ਮੈਂਸ਼ਨ ਕੀਤੇ ਹੋਏ ਆਪਣੀ ਡਿਸਕ੍ਰਿਪਸ਼ਨ ਦੇ ਵਿੱਚ, ਉਹੀ ਸਾਡੇ ਨੰਬਰ ਨੇ ਦੁਕਾਨ ਦੇ ਜੀ, ਜੇ ਤੁਸੀਂ ਕਾਲ ਕਰਕੇ ਵੀ ਆਉਣਾ ਚਾਹੁੰਦੇ ਹੋ। ਇੱਕ ਹੋਰ ਇੱਕ ਪਾਰਸਲ ਆਪਣੇ ਕੋਲ ਦਾਸ ਦੇ ਕੱਟ ਪੀਸਾਂ ਦਾ ਵੀ ਆਇਆ ਹੋਇਆ ਜੀ। ਦਾਸ ਦੇ ਕੱਟ ਪੀਸਾਂ ਦਾ ਪਾਰਸਲ ਹੈ ਜੀ, ਇਹ ਅਸੀਂ ਹੋਲਸੇਲ ਦੇ ਵਿੱਚ ਹੀ ਦੇਵਾਂਗੇ। ਇਹ ਹੋਲਸੇਲ ਵੀਰਾਂ ਅਤੇ ਭੈਣਾਂ ਨੂੰ ਬੇਨਤੀ ਹੈ, ਕੋਈ ਹੋਲਸੇਲ ਦੇ ਵਿੱਚ ਦਾਸ ਦਾ ਕੋਟਨ ਦਾ ਕੱਟ ਪੀਸ ਦਾ ਪਾਰਸਲ ਲੈਣਾ ਚਾਹੁੰਦਾ ਹੈ ਜੀ, ਪੰਜਾਹ ਕਿਲੋ ਦਾ ਪਾਰਸਲ ਹੈ ਜੀ, ਇੱਕ ਪਾਰਸਲ ਹੈ ਜੀ, ਤੁਸੀਂ ਉਹ ਹੋਲਸੇਲ 'ਚ ਹੀ ਦਿੱਤਾ ਜਾਊਗਾ ਜੀ। ਇਹ ਕੱਲ੍ਹ ਸੇਲ ਦਾ ਹਿੱਸਾ ਨਹੀਂ ਹੈਗਾ ਜੀ। ਜੇ ਕੋਈ ਹੋਲਸੇਲ ਦੇ ਵਿੱਚ ਪੂਰਾ ਬੰਦ ਪਾਰਸਲ ਲੈਣਾ ਚਾਹੁੰਦਾ ਹੈ ਜੀ, ਉਹ ਸ਼ੋਪ ਤੇ ਵਿਜ਼ਿਟ ਕਰਕੇ ਖਰੀਦ ਸਕਦਾ ਹੈ ਜੀ। ਹਾਂਜੀ, ਇਹੀ ਸਾਡੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਣਾ ਸੀ। ਤੇ ਸਾਡੀ ਵੀਡੀਓ ਅਸੀਂ ਲੇਟ ਪਾਉਂਦੇ ਹਾਂ ਜੀ, ਹਮੇਸ਼ਾ ਰਾਤ ਨੂੰ ਅਪਲੋਡ ਕਰਦੇ ਹਾਂ, ਤਾਂ ਵੀਡੀਓ ਨੂੰ ਸਾਡੀ ਨੂੰ ਸ਼ੇਅਰ ਕਰਿਆ ਕਰੋ ਤਾਂ ਜੋ ਹਰ ਕੋਲ ਸਾਡੀ ਵੀਡੀਓ ਪਹੁੰਚ ਸਕੇ ਜੀ। ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਜੀ।